ਰੁਪਿੰਦਰ ਬਾਈ ਨੂੰ ਖੁਦ ਨਹੀਂ ਪਤਾ ਸੀਗਾ ਵੀ ਮੇਰਾ ਸਨਮਾਨ ਹੋਣਾ ਹੈ।
ਸਹੀ ਗੱਲ ਹੈ।
ਰੁਪਿੰਦਰ ਬਾਈ ਨੂੰ ਖੁਦ ਨਹੀਂ ਪਤਾ ਸੀ ਮੇਰਾ ਸਨਮਾਨ ਹੋਣਾ ਹੈ। ਉਧਰੋਂ ਤਾਂ ਬਾਈ ਹੋਣਾਂ ਨੇ ਪੋਸਟਰ ਲਾਂਚ ਕਰਤਾ, ਉਧਰੋਂ ਕਿਸੇ ਨੇ ਐਡ ਚੱਲਦੀ ਦੇਖ ਲਈ ਵੀ ਹੁਣ ਫਾਈਵ ਡੋਰ ਆਉਣ ਲੱਗੀ ਹੈ, ਜਿਹੜੀ ਥਾਰ ਗੱਡੀ ਹੈ। ਫਿਰ ਬਾਈ ਹੋਣੀਂ ਕਹਿੰਦੇ ਵੀ ਹੁਣ ਇੱਕ ਵਾਰੀ ਐਲਾਨ ਤਾਂ ਕਰਤਾ ਵੀ ਤੈਨੂੰ ਕਿਸ਼ਨਪੁਰੇ ਗੱਡੀ ਦੇਣੀ ਦੇਣੀ ਹੈ। ਰੁਪਿੰਦਰ, ਤੈਨੂੰ ਰਾਸ਼ੀ ਜਿਹੜੀ ਹੈ, ਜਿੰਨੀ ਵੀ ਰਾਸ਼ੀ ਹੈ, 20 ਲੱਖ ਹੈ, 25 ਲੱਖ ਹੈ, 30 ਲੱਖ ਹੈ, ਉਹ ਥਾਰ ਗੱਡੀ, ROXX ਗੱਡੀ ਦੀ ਰਾਸ਼ੀ ਜਿਹੜੀ ਹੈ, ਉਹ ਤੈਨੂੰ ਕਿਸ਼ਨਪੁਰੇ ਦੇ ਮੇਲੇ ਤੇ ਦੇ ਦਿੱਤੀ ਜਾਵੇਗੀ। ਉਹ ਗੱਡੀ ਬੁੱਕ ਹੋ ਗਈ ਆ, ਉਹ ਗੱਡੀ ਅਕਤੂਬਰ ਮਹੀਨੇ ਲਾਸਟ ਦੇ ਵਿੱਚ ਸਾਨੂੰ ਮਿਲ ਜਾਣੀ ਹੈ। ਤੇ ਜਦੋਂ ਗੱਡੀ ਮਿਲ ਗਈ ROXX 5 ਸੀਟਰ, ਉਹ ਰੁਪਿੰਦਰ ਦੇ ਘਰੇ ਗੱਡੀ ਪਹੁੰਚਦੀ ਕਰ ਦਿੱਤੀ ਜਾਵੇਗੀ। ਇੱਕ ਵਾਰੀ ਤਾੜੀ ਮਾਰੋ ਯਾਰ ਖੁੱਲ੍ਹ ਕੇ ਮੁੰਡੇ ਦੇ ਲਈ।
ਜ਼ੋਰਦਾਰ ਤਾੜੀਆਂ।
ਇਹਨੂੰ ਪਤਾ ਵੀ ਨਹੀਂ ਸੀਗਾ ਵੀ ਮੈਨੂੰ ਐਡੀ ਵੱਡੀ ਗੱਡੀ ਮਿਲਣੀ ਹੈ। ਇਹ ਗੱਡੀ ਕਾਹਤੋਂ ਹੈ? ਇਹ ਚੰਗੇ ਬੋਲਾਂ ਕਰਕੇ ਆ, ਪਰ ਜੋ ਰੁਪਿੰਦਰ ਨੇ ਆਪਣੇ ਤਨ ਤੇ ਦਿੱਲੀ ਰਹਿ ਕੇ ਹੰਢਾਇਆ, ਉਹਦੇ ਲਈ ਇਹ ਵੱਡਾ ਸਨਮਾਨ ਹੈ। ਇਹ ਮਿੱਠੇ ਬੋਲਾਂ ਕਰਕੇ ਸਨਮਾਨ ਹੈ। ਰਣਜੀਤ ਸਿੰਘ।